ਦੀਆਂ ਚੜ ਪੋਨਿਆਂ ਚੋ ਆਈਆਂ ਨਦੀਆਂ ਨਾਮ ਦੀਆਂ। ਜੀਓ ਨਾਮ ਦੀਆਂ ਚੜ ਪੋਨਿਆਂ ਚੋ ਆਈਆਂ ਨਦੀਆਂ ਨਾਮ ਦੀਆਂ। ਸਤਿਗੁਰ ਜੀ ਆਇਆ ਸਵਾਲੀ, ਖਾਲੀ ਨਾ ਦਰਾਂ ਤੋਂ ਮੋੜਿਓ। ਜਿਵੇਂ ਜਿਵੇਂ ਸੰਗਤਾਂ ਨੇ ਪਾਈਆਂ ਅਰਜ਼ੀਆਂ, ਉਵੇਂ ਕਰ ਦਿਓ ਦਿਲਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ। ਭਾਵੇਂ ਅਸੀਂ ਕੀਤੀਆਂ ਨਾ ਨੇਕ
ਕਮਾਈਆਂ, ਨਦੀਆਂ ਨਾਮ ਦੀਆਂ,
ਜੀਓ ਨਾਮ ਦੀਆਂ
ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀਓ ਨਾਮ ਦੀਆਂ
ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਓ ਕਰ ਦਿਓ ਫਰਿਆਦ ਬੇਨਤੀ ਵਿੱਚ ਦੁਖੀਆਂ ਦੇ ਹੱਕ ਦੇ, ਨੀਵੇਂ ਹੋ ਕੇ ਮੰਗ ਲੋ ਸਭ ਤੋਂ ਮਾਫੀਆਂ। ਖੈਰ ਰੱਬ ਛੱਡ ਦੂਗਾ
ਬੇਪਰਵਾਹੀਆਂ, ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀ
ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀ ਨਾਮ ਦੀਆਂ
ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਓ ਸੇਵਾ ਨੂੰ ਮੇਵਾ ਲੱਗਦਾ ਫਕਰੋ ਕਰਕੇ ਭਾਵੇਂ ਕੋਈ ਵੇਖ ਲੋ, ਸੇਵਾ ਵਾਲਿਆਂ ਨੇ ਮੋਖ
ਪਦਵੀਆਂ ਪਾਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਆ ਪਲੰਘਾਂ ਵਾਲਿਆਂ ਨੂੰ ਲੱਗ ਗਿਆ ਵਰਾਗ ਪੋਨੇ ਵਾਲੇ ਰੱਬ ਦਾ। ਅਠਾਰਾਂ ਕੋ ਜਾਂਦੇ ਅਠਾਰਾਂ ਕੋ ਆਉਂਦੇ, ਛੱਤੀ ਕੋ ਕਰਦੇ ਸੀ ਫਕਰੋ ਰੋਜ਼ ਦੀ, ਛੱਤੀ ਕੋ ਨੂੰ ਬਣਾ ਲਿਆ ਨਿਆਈਆਂ
ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਓ ਨਾਲੇ ਦਾ ਛੱਤੀ ਕੋ ਕਰਦੇ ਫਕਰੋ ਰੋਜ਼ ਦੀ, ਨਾਲੇ ਬਾਰਾਂ ਸਾਲ ਦੁੱਧ ਪਿਆਇਆ ਪੋਨੇ ਵਾਲੇ ਰੱਬ ਨੂੰ, ਨਾਲੇ ਮੰਗ ਲੀਆਂ ਮਾਫੀਆਂ ਵਿੱਚ ਦੁਖੀਆਂ ਦੇ ਹੱਕ ਦੇ, ਉਹ ਨਾਲੇ ਕੀਤੇ ਸੀ ਨੇਕ
ਕਮਾਈਆਂ ਨਦੀਆਂ ਨਾਮ ਦੀਆਂ ਜੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ
ਜੀ ਨਾਮ ਦੀਆਂ
ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਓ ਜਦੋਂ ਵੇਖੀਆਂ ਲੈਖ ਪੁੱਤਰ ਦੀਆਂ ਨੇਕ ਕਮਾਈਆਂ, ਪੋਨੇ ਵਾਲਿਆਂ ਨੇ ਲਾ ਲਿਆ ਵਿੱਚ ਫੱਕਰੋ ਗੋਦ ਦੇ, ਬਖਸ਼ਤੀਆਂ ਮੀਰੀਆਂ ਪੀਰੀਆਂ ਫਕੀਰੀਆਂ, ਅਜਾਦ ਮੁੱਠੀਆਂ ਖੋਲ ਵਿਖਾਈਆਂ
ਨਦੀਆਂ ਨਾਮ ਦੀਆਂ ਜੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ
ਜੀ ਨਾਮ ਦੀਆਂ ਚੜ
ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਆ ਪੋਨੇ ਵਾਲੇ ਸ਼ਹਿਰਸਾ ਕਹਿੰਦੇ ਬਲਗਾ ਵਾਲਿਆਂ ਨੂੰ, ਪੁੱਤਰਾ ਤੇਰੀ ਭਗਤੀ ਮਨਜ਼ੂਰ ਹੋ ਗਈ ਵਿੱਚ ਨਹਿਰ ਗੁਣ ਸੱਚਿਆਂ ਖੰਡਾਂ ਦੇ, ਹੁਣ ਤੂੰ ਸਾਡੇ ਕੋਲੇ ਆਇਆ ਕਰੀਨਾ ਪੁੱਤਰਾ, ਅਸੀਂ ਆਪ ਆਇਆ ਕਰਾਂਗੇ ਕੋਲ ਤੇਰੇ। ਜਾਂ ਮੇਲਾ ਵਾਲਾ ਚੜਦੇ ਸੌਣ ਦਾ ਵਿੱਚ ਮਾਰੂ ਨਗਰੀ ਦੇ, ਮੇਰੇ ਗੁਰਾਂ ਨੇ ਮੋਹਰਾਂ ਨਾਲ ਖੁਸ਼ੀ ਦੇ
ਲਾਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਆ ਕਿਸੇ ਤੋਂ ਦਾਤ ਲੈਣੀ ਫਕਰੋ ਸੌਖੀ ਹੁੰਦੀ ਨਾ, ਬਲਗਾ ਵਾਲਿਆਂ ਨੇ।